ਬੁਲੰਦਪੁਰ ਧਿਰ ਕਲੋਨੀ ਦੇ ਵਿੱਚ ਨਜਾਇਜ਼ ਕਬਜ਼ੇ ਉੱਪਰ ਕਾਰਵਾਈ ਨਾ ਕਰਨ ਨੂੰ ਲੈ ਕੇ ਅੱਜ ਕ੍ਰਾਂਤੀਕਾਰੀ ਪ੍ਰੈਸ ਕਲੱਬ ਅਤੇ ਨਿਵਾਸੀਆਂ ਨੇ ਜਲੰਧਰ 2 ਦੇ ਐਸਡੀਐਮ ਅਤੇ ਏਡੀਸੀ ਡੀ ਨਾਲ ਮੁਲਾਕਾਤ ਕੀਤੀ। ਜਾਣਕਾਰੀ ਸਾਂਝੀਆਂ ਕਰਦੇ ਅਨਿਲ ਵਰਮਾ ਨੇ ਦੱਸਿਆ ਕਿ ਉਕਤ ਵਿਅਕਤੀ ਗਲਤ ਹੋਣ ਦੇ ਬਾਵਜੂਦ ਵੀ ਬੀਡੀਪੀਓ ਸੇਵਾ ਸਿੰਘ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਬੀਡੀਪੀਓ ਦੇ ਇੱਕ ਆਫੀਸਰ ਵੱਲੋਂ, ਜਿਸ ਦਾ ਨਾਮ ਗੁਰਮੀਤ ਸਿੰਘ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਉਕਤ ਵਿਅਕਤੀ ਉਹਦਾ ਦੋਸਤ ਹੈ, ਉਹਨੂੰ ਟਾਈਮ ਦਿੱਤਾ ਜਾਵੇ। ਅਨਿਲ ਵਰਮਾ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਅਤੇ ਬੀਡੀਪੀਓ ਦੀ ਮਿਲੀ ਭੁਗਤ ਨਾਲ ਇਹ ਸਾਰਾ ਕੰਮ ਹੋਇਆ ਹੈ, ਜਿਸ ਕਰਕੇ ਬੀਡੀਪੀਓ ਸੇਵਾ ਸਿੰਘ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਜਾਣਕਾਰੀ ਦਿੰਦੇ ਅਨਿਲ ਵਰਮਾ ਨੇ ਇਹ ਵੀ ਦੱਸਿਆ ਕਿ ਐਸਡੀਐਮ ਅਤੇ ਏਡੀਸੀ ਡੀ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਕਤ ਵਿਅਕਤੀ ਦੁਆਰਾ ਕੀਤਾ ਨਜਾਇਜ਼ ਕਬਜ਼ਾ ਵੀ ਹਟਾਇਆ ਜਾਏਗਾ ਅਤੇ ਦੋਸ਼ੀ ਖਿਲਾਫ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਨ ਸੰਬੰਧ ਵਿੱਚ ਬਣਦੀ ਕਾਰਵਾਈ ਵੀ ਕੀਤੀ ਜਾਏਗੀ ਅਤੇ ਕਬਜ਼ੇ ਕਰਵਾਉਣ ਵਿੱਚ ਜੋ ਜੋ ਸ਼ਾਮਿਲ ਹੋਏਗਾ, ਚਾਹੇ ਉਹ ਸਰਕਾਰੀ ਮੁਲਾਜ਼ਮ ਹੈ ਜਾਂ ਫਿਰ ਕੋਈ ਵੀ ਵਿਅਕਤੀ, ਸਭ ਤੇ ਇਨਕੁਆਇਰੀ ਬਿਠਾ ਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਜਿਹੜਾ ਧੀਰ ਕਲੋਨੀ ਦਾ ਮਾਮਲਾ ਸੀ, ਉਸ ਸੰਬੰਧ ਨੂੰ ਲੈ ਕੇ ਅੱਜ ਤੁਸੀਂ ਐਸਡੀਐਮ ਨੂੰ ਮਿਲੇ ਸੀਗੇ, ਕੀ ਗੱਲਬਾਤ ਹੋਈ?
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਹਿੰਦ ਜੀ। ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਤੋਂ ਮੈਂ ਅਨਿਲ ਵਰਮਾ, ਪੰਜਾਬ ਪ੍ਰਧਾਨ। ਇੱਕ ਮਸਲਾ ਇੱਕ ਸਾਡੇ ਕੋਲ ਬੁਲੰਦਪੁਰ ਦੇ ਧੀਰ ਕਲੋਨੀ ਦਾ ਵਿੱਚ ਆਇਆ ਸੀਗਾ ਜੀ, ਜਿਹਦੇ ਵਿੱਚ ਕਿਸੇ ਵਿਅਕਤੀ ਵੱਲੋਂ ਨਜਾਇਜ਼ ਕਬਜ਼ਾ ਕਰ ਲਿਆ ਗਿਆ ਸੀ ਸੜਕ ਦੇ ਉੱਤੇ। ਉਸ ਸੰਬੰਧ ਵਿੱਚ ਅੱਜ ਮੁਹੱਲੇ ਨਿਵਾਸੀਆਂ ਨੂੰ ਨਾਲ ਲੈ ਕੇ ਅਸੀਂ ਐਸਡੀਐਮ 2 ਜੀ ਨੂੰ ਮਿਲੇ ਹਾਂ, ਬਲਵੀਰ ਰਾਜ ਜੀ ਨੂੰ। ਉਹਨਾਂ ਨੇ ਬਹੁਤ ਵਧੀਆ ਡੀਲ ਕੀਤਾ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜੋ ਗਲਤ ਹੈ ਉਹਦੇ ਵਿੱਚ ਜਲਦ ਤੋਂ ਜਲਦ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ, ਉਸ ਬੰਦੇ ਤੇ ਵੀ ਕਰਾਂਗੇ ਜਿਹਨੇ ਨਜਾਇਜ਼ ਕਬਜ਼ਾ ਕੀਤਾ ਆ। ਉਸ ਤੋਂ ਬਾਅਦ ਉਹਨਾਂ ਨੇ ਭੇਜਿਆ ਸਾਨੂੰ ਇਹ ਆਪਣਾ ਏਡੀਸੀ ਡੀ ਕੋਲੋਂ। ਉਹਨਾਂ ਨੇ ਵੀ ਬਹੁਤ ਵਧੀਆ ਡੀਲ ਕੀਤਾ। ਉਹਨਾਂ ਨੂੰ ਵੀ ਪੂਰਾ ਆਸ਼ਵਾਸਨ ਦਿੱਤਾ ਹੈ। ਉਹਨਾਂ 2-4 ਦਿਨ ਦਾ ਟਾਈਮ ਲਿਆ ਵਾ। ਉਹਨਾਂ ਨੇ ਕਿਹਾ ਵਾ ਕਿ ਅਸੀਂ ਪੂਰਾ ਜਿਹੜਾ ਪੇਪਰ ਇਕੱਠੇ ਕਰਕੇ ਸਾਰੇ ਜਿੱਥੇ ਵੀ ਕਬਜ਼ਾ ਨਜਾਇਜ਼ ਕੀਤਾ ਗਿਆ ਹੈ, ਕਿਸੇ ਵਿਅਕਤੀ ਵੱਲੋਂ ਕੀਤਾ ਹੈ, ਉਹਨੂੰ ਦੱਸਿਆ ਗਿਆ ਸਾਰਾ ਤੇ ਪਾਣੀ ਵਾਲਾ ਪੰਪ ਬਾਹਰ ਲਾਇਆ ਗਿਆ ਵਾ। 14 ਫੁੱਟ ਨੂੰ ਸੜਕ ਤੇ ਕਬਜ਼ਾ ਕਰ ਲਿਆ ਗਿਆ ਵਾ। ਬਾਹਰ ਬੂਟੇ ਲਗਾ ਦਿੱਤੇ ਗਏ ਪੱਕੇ, ਕਿ ਜਿਹਦੇ ਕਾਰਨ ਸਾਰੇ ਮੁਹੱਲੇ ਨਿਵਾਸੀਆਂ ਨੂੰ ਬਹੁਤ ਹੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਅੱਜ ਪੂਰਾ ਮੁਹੱਲਾ ਜਿਹੜਾ ਆ ਪ੍ਰਸ਼ਾਸਨ ਦੇ ਕੋਲ ਇੱਥੇ ਪਹੁੰਚਿਆ ਸੀਗਾ। ਉਹਨਾਂ ਨੇ ਅਫਸਰਾਂ ਨੇ ਬਹੁਤ ਵਧੀਆ ਡੀਲ ਕਰਕੇ ਆਸ਼ਵਾਸਨ ਦਿੱਤਾ, 2-4 ਦਿਨ ਦਾ ਸਮਾਂ ਲਿਆ ਆ ਕਿ ਉਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਉੱਥੇ ਮੌਕੇ ਤੇ ਜਾ ਕੇ ਕਰਕੇ ਆਉਣਗੇ। ਉਸ ਬੰਦੇ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰਚਾ ਦਰਜ ਕੀਤਾ ਜਾਏਗਾ ਜਿਹਨੇ ਸਰਕਾਰੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਆ। ਬਾਕੀ ਸਾਡੇ ਵਿਜੇ ਜੀ ਇਹ ਤੁਹਾਨੂੰ ਦੱਸਣਗੇ ਪੂਰੀ ਘਟਨਾ ਜਿਹੜੀ ਹੈ।
ਹਾਂਜੀ, ਜਿਹੜਾ ਏਡੀਸੀ ਡੀ ਨੂੰ ਤੁਸੀਂ ਮਿਲੇ ਆ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਗੱਲਬਾਤ ਹੋਈ ਹੈ ਸਰ, ਉਹਨਾਂ ਨੇ ਟਾਈਮ ਰੱਖਿਆ ਹੈਗਾ ਭਾਈ ਸਾਨੂੰ 2-4 ਦਿਨ ਦਾ ਟਾਈਮ ਦਿਓ, ਜਿਹੜਾ ਗਲਤ ਕਬਜ਼ਾ ਹੋਇਆ ਵਾ, ਜਿਹੜਾ ਨਜਾਇਜ਼ ਕਬਜ਼ਾ ਹੋਇਆ ਵਾ, ਅਸੀਂ ਕਾਨੂੰਨੀ ਤੌਰ ਤੇ ਉਹਦਾ ਹੱਲ ਕਰਾਂਗੇ, ਉਹ ਕਬਜ਼ਾ ਨੂੰ ਹਟਾਵਾਂਗੇ। ਅਸੀਂ ਮੁਹੱਲਾ ਵਾਸੀਆਂ ਦੇ ਨਾਲ ਹੈਗੇ। ਉਹਨਾਂ ਨੇ ਬਹੁਤ ਵਧੀਆ ਆਪਣਾ ਵਿਚਾਰ ਦਿੱਤਾ, ਤੁਸੀਂ ਥੋੜਾ ਜਿਹਾ ਤਸੱਲੀ ਰੱਖੋ। ਹਾਂਜੀ ਭਾਈ, ਜਿਹੜਾ ਵੀ ਬੰਦਾ ਗਲਤ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਪਿਆ, ਉਹਦੇ ਖਿਲਾਫ ਬੰਦੀ ਕਾਰਵਾਈ ਵੀ ਹੋਏਗੀ। ਉਹ ਅਮਰੂਦ ਦਾ ਬੂਟੇ ਵੀ ਹਟਣਗੇ, ਉਹ ਜਿਹੜਾ ਪੰਪ ਲੱਗਿਆ ਹੈਗਾ ਪੰਪ ਵੀ ਹਟੂਗਾ, ਉਹ ਸਾਰੇ ਦਾਇਰੇ 'ਚ ਕੰਮ ਹੋਣਾ ਜੀ। ਤੇ ਮਾਨਵ ਕਲਿਆਣ ਸ਼ਰਮਿਕ ਮਹਾਸਭਾ ਕੋਲ ਉਹ ਪਿੰਡ ਵਾਲੇ ਆਏ ਸੀ, ਇਸ ਲਈ ਕਰਕੇ ਮੈਂ ਜ਼ਿਲ੍ਹਾ ਪ੍ਰਧਾਨ ਵਿਜੇ ਸਿੰਘ ਜੀ ਇਹਨਾਂ ਦੇ ਨਾਲ ਗਿਆ ਸੀ ਤੇ ਸਾਰੇ ਕੰਮ 'ਚ ਮੈਂ ਸਹਿਯੋਗ ਕਰਦਾ ਪਿਆ। ਅੱਗੇ ਵੀ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ ਜੀ।